ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਚੱਲ ਰਹੀ ਆ ਕਿ ਪੰਜਾਬ ਦੇ ਵਿੱਚੋਂ ਨੌਜਵਾਨਾਂ ਨੂੰ ਜਬਰੀ ਚੱਕਿਆ ਜਾ ਰਿਹਾ ਕਿ 1 ਲੱਖ ਨੌਜਵਾਨ ਪੰਜਾਬ ਦੇ ਵਿੱਚ ਕਤਲ ਕਰਨੇ ਨੇ ਤਾਂ ਆਖਰ ਇਹ ਸੋਸ਼ਲ ਮੀਡੀਆ ਦੇ ਉੱਤੇ ਤਹਿਲਕਾ ਮਚਿਆ ਹੋਇਆ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟਾਂ ਹੋ ਰਹੀਆਂ ਨੇ ਕਿ ਆਪਣੇ ਘਰਾਂ ਤੋਂ ਬਾਹਰ ਦੇ ਰਾਤ ਨਾ ਨਿਕਲੋ ਇਥੋ ਤੱਕ ਹੀ ਅਜਿਹੀ ਨਾਊਂਸਮੈਂਟ ਕੀਤੀ ਗਈ ਆ ਕਿ ਹਥਿਆਰਾਂ ਦੇ ਨਾਲ ਆਪਣੇ ਘਰਾਂ ਤੋਂ ਬਾਹਰ ਨਿਕਲੋ ਜੇਕਰ ਨਿਕਲਣਾ ਤਿਆਰੀਆਂ ਰੱਖੋ ਤਾਂ ਕੀ વાਕਈ ਹੈ ਜੇ ਆ ਹੁਣ ਜਾ ਰਿਹਾ ਪੰਜਾਬ ਦੇ ਵਿੱਚ ਕੀ ਦਵਾਰ ਉਹ ਕਾਲਾ ਦੌਰ ਸ਼ੁਰੂ ਹੋਣ ਜਾ ਰਿਹਾ ਤਾਂ ਇਸ ਬਾਬਤ ਬਹੁਤ ਜ਼ਿਆਦਾ ਚਰਚਾਵਾਂ ਨੇ ਨੌਜਵਾਨਾਂ ਦੀਆਂ ਵੀਡੀਓ ਵੀ ਸਾਹਮਣੇ ਆ ਰਹੀਆਂ ਨੇ ਪਰ ਸਚਾਈ ਕੀ ਆ ਇਸ ਬਾਬਤ ਹਲੇ ਤੱਕ ਕੋਈ ਕਲੈਰੈਂਸ ਕਲੀਅਰੈਂਸ ਨਹੀਂ ਹੋਈ ਕੋਈ ਸਾਫ਼ ਨਹੀਂ ਹੋ ਪਾਇਆ ਕੀ ਆਖਰ ਕੀ ਅਜਿਹਾ ਕੁਝ ਹੋ ਰਿਹਾ ਹਾਲਾਂਕਿ ਪੰਜਾਬ ਪੁਲਿਸ ਦੇ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ ਪ੍ਰਹਾਰ ਜਿਸ ਦੇ ਵਿੱਚ ਇਹ ਆ ਕਿ ਜੋ ਨਸ਼ਾ ਕਰਦੇ ਨੇ ਨਸ਼ਾ ਤਸਕਰ ਨੇ ਉਹਨਾਂ ਨੂੰ ਚੱਕਿਆ ਜਾ ਰਿਹਾ ਤਾਂ ਪਰ ਇਹ ਕਿਆਸ ਰਈਆਂ ਨੇ ਇਹ ਗੱਲਾਂ ਨੇ ਸੋਸ਼ਲ ਮੀਡੀਆ ਤੇ ਉਸ ਬਾਬਤ ਵੀ ਜਿਹੜੇ ਨੇ ਲੱਖਾ ਸਦਾਣਾ ਉਹ ਬੋਲ ਰਹੇ ਨੇ ਭਾਨਾ ਸਿੱਧੂ ਉਹ ਬੋਲ ਰਹੇ ਨੇ ਪਰ ਕੁਝ ਨੌਜਵਾਨ ਵੀ ਹੁਣ ਸਾਹਮਣੇ ਆ ਰਹੇ ਨੇ ਤੁਸੀਂ ਖੁਦ ਹੀ ਸੁਣ ਲੋ ਆਖਰ ਸੱਚਾਈ ਕੀ ਹੈ ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਬਹੁਤ ਹੀ ਸੰਸਰੀ ਖੇਜ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਮਾਹੌਲ ਨੂੰ ਅੱਗ ਲਾਈ ਜਾ ਰਹੀ ਆ ਲੰਬੂ ਲਾਇਆ ਜਾ ਰਿਹਾ ਪੰਜਾਬ ਦੇ ਵਿੱਚ ਤੇ ਉਹਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਆ ਰਹੀਆਂ ਨੇ ਵੀ ਕਿਵੇਂ ਸਾਡੀ ਨੌਜਵਾਨੀ ਦਾ ਸ਼ਿਕਾਰ ਖੇਡਿਆ ਜਾਣਾ ਉਹ ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਨਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ लुधियाने दी वीडियो है मेरा वीर शुरू तो लेके आखिर तक जरूर सुनियो ਵੀ ਕਿਸ ਤਰੀਕੇ ਨਾਲ ਅੱਜ ਪੰਜਾਬ ਦੀ ਨੌਜਵਾਨੀ ਦਾ ਹਾਲ ਕੀਤਾ ਜਾ ਰਿਹਾ ਆ ਸੁਣਿਓ ਧਿਆਨ ਨਾਲ ਮੈਂ ਰੰਜੋ ਸਿੰਘ ਲੁਧਿਆਣਾ ਤੋਂ ਮੈਂ ਤੁਹਾਨੂੰ ਸਾਥ ਸੰਗਤ ਨੂੰ ਇਹ ਦੱਸਣਾ ਚਾਹਨਾ ਰਾਤ ਮੇਰੇ ਨਾਲ ਕੀ ਵਾਕਿਆ ਹੋਇਆ ਵਾ ਉਹ ਤੁਹਾਨੂੰ ਮੈਂ ਡਿਟੇਲ ਸਾਰੀ ਦੱਸਣਾ ਵਾ ਸਾਂਝੀ ਕਰਨੀ ਚਾਹੁੰਨਾ ਤੁਹਾਡੇ ਨਾਲ ਹਰ ਗੱਲ ਮੈਂ ਰਾਤ ਮੈਂਚ ਲਾਉਣਾ ਜੀ ਉਪਰ ਟੈਕਸੀ ਚਲਾਉਣਾ ਰਾਤ ਮੈਂ ਆਪਣੀ ਗੱਡੀ ਲੈ ਕੇ ਆ ਰਿਹਾ ਸੀ ਮੇਰੀ ਗੱਡੀ ਕਿਸੇ ਰਾਹੀਰ ਦੇ ਨਾਲ ਖਹਿ ਗਈ। ਮੈਂ ਉਸ ਟੀਨੂ ਮੰਨਦਾ ਮੇਰੀ ਗੱਡੀ ਉਹਨਾਂ ਨੇ ਖਹਿ ਗਈ। ਤੇ ਅੱਗੇ ਉਹਨਾਂ ਨੇ ਮੈਨੂੰ ਘੇਰਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ ਤੁਸੀਂ ਜਿਹੜਾ ਤੁਹਾਡਾ ਹਰਜਾਨਾ ਬੰਦਾ ਹੈ ਤੁਸੀਂ ਮੇਰੇ ਤੋਂ ਲੈ ਲਓ। ਜੋ ਤੁਹਾਡਾ ਹਰਜਾਨਾ ਵਾ ਤੁਸੀਂ ਮੇਰੇ ਤੋਂ ਲੈ ਲਓ ਮੈਂ ਦੇ ਦੇਣਾ ਤੁਹਾਨੂੰ। ਜਿਹੜਾ ਕੁਝ ਵੀ ਤੁਹਾਡਾ ਲੱਗਦਾ ਮੇਰੇ ਤੋਂ ਲੈ ਲਓ ਤੁਸੀਂ। ਮੇਰੀ ਗੱਡੀ ਅੱਗੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਲਿਆਂ ਦੀ ਫੋਟੋ ਲੱਗੀ ਸੀ। ਉਹਨਾਂ ਨੇ ਉਸ ਫੋਟੋ ਨੂੰ ਟਾਰਗੇਟ ਕਰਕੇ ਮੈਨੂੰ ਕਿਹਾ ਕਿ ਇਹਨੂੰ ਲਿਜਾ ਕੇ ਦੀ ਇਹ ਭਿੰਡਰਾਲੇ ਦਾ ਚੇਲਾ ਨੂੰ ਚੰਗੀ ਤਰ੍ਹਾਂ ਲਿਜਾ ਕੇ ਉੱਤੋਂ ਦੀ ਸੇਵਾ ਕਰੋ। ਫੰਨ ਉਸ ਤੋਂ ਬਾਅਦ ਜੀ ਥੋੜੀ ਜਿਹੀ ਮੇਰੇ ਕੋਲ ਕਲਿੱਪ ਪਈ ਉਸ ਚੀਜ਼ ਦੀ ਮੈਂ ਬਣਾ ਰਿਹਾ ਸੀ ਤੇ ਉਹਦੇ ਵਿੱਚ ਮੇਰਾ ਧੱਕਾ ਮੱਕੀ ਕੀਤੀ ਉਹਨਾਂ ਬੰਦਿਆਂ ਨੇ ਠੀਕ ਆ ਜੀ ਉਸ ਤੋਂ ਬਾਅਦ ਇਹਨਾਂ ਨੇ 4 ਨੰਬਰ ਚੌਂਕੀ ਤੋਂ ਬੁਲਾ ਕੇ ਮੈਨੂੰ ਰਾਤੀ ਚੌਂਕੀ ਕਰਾਇਆ ਚੌਂਕੀ ਲਿਜਾਣ ਤੋਂ ਬਾਅਦ ਮੈਨੂੰ ਮੁੰਸ਼ੀ ਸਾਹਿਬ ਜਿਹੜੇ ਰਾਤ ਦੀ ਡਿਊਟੀ ਤੇ ਸੀਗੇ ਤੇ ਨਾਲ ਉਹਨਾਂ ਦੇ ਤਿੰਨ ਕਾਂਸਟੇਬਲ ਉਹਨਾਂ ਨੇ ਮੈਨੂੰ ਬੜੀ ਬੁਰੀ ਤਰ੍ਹਾਂ ਤਸ਼ੱਦਦ ਕੀਤਾ ਮੈਨੂੰ ਕੁੱਟਿਆ ਮੇਰੇ ਨੌ ਪੱਟੇ ਨਹੀਂ ਆ ਦੇਖੋ ਜੀ ਮੇਰੇ ਨੌਂ ਉਂਗਲਾ ਆ ਸਾ ਪੱਟੇ ਆ ਮੇਰੇ ਨੀਲ ਦੇਖੋ ਜੀ ਆ ਆ ਮੇਰੇ ਨੀਲ ਦੇਖੋ ਆ ਮੇਰੇ ਗੁੱਡੇ ਸੁਜੇ ਪੈਨੇ ਮੇਰੇ ਗਿੱਟੇ ਭੰਨੇ ਨੇ ਆ ਸਾਰੇ ਮੇਰੇ ਪੱਟ ਸਾਰੇ ਮੇਰੇ ਅੱਗੇ ਬੈਕ ਤੇ ਵੀ ਸਾਰੇ ਬਹੁਤ ਨੀਲ ਪਏ ਨੇ ਮੇਰੇ ਸਿਰ ਤੇ ਮੁੱਕੇ ਮਾਰੇ ਨੇ ਮੇਰੇ ਤੋਂ ਰਾਤ ਪੂਰੀ ਬਰਦਾਸ਼ਤ ਨਹੀਂ ਆਈ ਉਹ ਚੀਜ਼ ਮੈਨੂੰ ਇਹਨਾਂ ਨੇ ਥਾਣੇ ਜਦੋਂ ਮੇਰੇ ਘਰ ਦੇ ਪਹੁੰਚੇ ਨੇ ਰਾਤ 12 ਵਜੇ ਆ ਮੇਰੀ ਪਿੱਛੇ ਵੀ ਨੇ ਸਾਰੇ ਇਹਨਾਂ ਨੂੰ ਦਿਖਾਉਣ ਡਿਟੇਲ ਉਹਦੀ ਫੋਟੋਆਂ ਭੇਜਾਂਗਾ ਮੈਂ ਦਿਖਾ ਨਹੀਂ ਸਕਦਾ ਵੀਡੀਓ ਦੇ ਵਿੱਚ ਤੇ ਜਦੋਂ ਮੇਰੇ ਘਰ ਦੇ ਥਾਣੇ ਪਹੁੰਚਨੇ 12 ਵਜੇ ਤੇ ਐ ਮੈਨੂੰ ਰਾਤੀ ਉੱਥੋਂ ਦੀ ਸਾਈਡ ਸਾਈਡ ਤੋਂ ਕੱਢ ਕੇ ਮੈਨੂੰ ਲੈ ਗਏ ਨੇ ਆ ਬੰਦੇ 8 ਨੰਬਰ 'ਚ 8 ਨੰਬਰ 'ਚ ਰਾਤ ਇਹਨਾਂ ਨੇ ਮੈਨੂੰ ਪਾਇਆ ਮੈਂ ਤੜਫਦਾ ਰਿਹਾ ਠੰਡ ਦੇ ਵਿੱਚ ਇਹਨਾਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਕੀਤਾ ਮੈਂ ਠੰਡ ਦੇ ਵਿੱਚ ਤੜਫਦਾ ਰਿਹਾ ਪੂਰੀ ਰਾਤ ਮੈਂ ਹਜੇ ਤੱਕ ਕੁਝ ਨਹੀਂ ਖਾਧਾ ਮੇਰਾ ਕੋਈ ਮੈਡੀਕਲ ਨਹੀਂ ਕੁਝ ਨਹੀਂ ਤੇ ਇਹਨਾਂ ਨੇ ਮੈਨੂੰ ਜਬਰਨ ਮੇਰ ਤੋਂ ਕੁੱਲਸ ਵਾਲਿਆਂ ਨੇ ਮੇਰੇ ਤੋਂ ਜਬਰਨ ਸੈਨ ਕਰਵਾਏ ਨੇ ਮੇਰੇ 751 ਦਾ ਮੇਰੇ ਤੇ ਪਰਚਾ ਪਾ ਕੇ ਜਬਰਨ ਸੈਨ ਕਰਾਏ ਨੇ ਗਲਤੀ ਕੀਤੀ ਸੀ ਇੱਕ ਗੱਡੀ ਮੇਰੀ ਮਮੂਲੀ ਜੀ ਟੱਚ ਹੋ ਗਈ ਸੀ ਮੈਂ ਮੰਨਦਾ ਜੀ ਮੇਰੀ ਗੱਡੀ ਟੱਚ ਹੋਈ ਹੈ ਮੇਰੇ ਤੋਂ ਗਲਤੀ ਹੋਈ ਹੈ ਮੈਂ ਮੰਨਦਾ ਉਸ ਚੀਜ਼ ਨੂੰ ਮੇਰੀ ਗੱਡੀ ਦੇ ਤੇ ਮੈਂ ਹਰ ਜਾਣਨਾ ਪਰਨ ਨੂੰ ਮੌਕੇ ਤੇ ਤਿਆਰ ਸੀ ਔਰ ਮੈਨੂੰ ਹੁਣ ਇਹ ਨਹੀਂ ਪਤਾ ਜੀ ਇੰਨਾ ਮੈਨੂੰ ਜਾਂ ਮੇਰੇ ਧਰਮ ਨੂੰ ਟਾਰਗੇਟ ਕਰਕੇ ਮੈਨੂੰ ਇਹਨਾਂ ਨੇ ਕੀਤਾ ਜਾਂ ਕਿਸ ਚੀਜ਼ ਤੋਂ ਮੈਨੂੰ ਇਹਨਾਂ ਨੇ ਇੰਨੀ ਬੁਰੀ ਤਰ੍ਹਾਂ ਟੌਰਚਰ ਕੀਤਾ ਕੁੱਲਸ ਵਾਲਿਆਂ ਨੇ ਕੀ ਲੈ ਰਬ ਦਾ ਨਾਮ ਤੁਸੀਂ ਦੇਖ ਲੈ ਸੰਗਤ ਜੀ ਹਾਂ ਜੀ ਬਾਕੀ ਮੈਂ ਤੁਹਾਨੂੰ ਫੋਟੋ ਨਾਲ ਆਪਣੇ ਵੀਡੀਓ ਚ ਪਾਵਾਂਗਾ ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਮੇਰਾ ਪੰਜਾਬ ਦੇ ਵਿੱਚ ਜਿਸ ਸੰਗਤ ਮੇਰਾ ਸਾਥ ਦੇਵੇ ਪੂਰਾ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੋ ਪੰਜਾਬ ਵਾਲਿਓ ਇਹ ਲੁਧਿਆਣੇ ਦੀ ਵੀਡੀਓ ਐ ਇਸ ਨੌਜਵਾਨ ਨਾਲ ਸਾਡੀ ਗੱਲ ਵੀ ਹੋਈ ਐ 26 ਤਰੀਕ ਦੀ ਘਟਨਾ ਐ 26 ਤਰੀਕ ਨੂੰ ਇੱਕ ਇਹਦੀ ਗੱਡੀ ਕਿਸੇ ਨਾਲ ਲੱਗਦੀ ਐ ਉਹ ਇਨੇ ਦੱਸਿਆ ਨੌਜਵਾਨ ਨੇ ਕਿ ਉਹ ਸ਼ਾਇਦ ਕੋਈ ਪੱਤਰਕਾਰ ਸੀਗੇ ਉਹਨਾਂ ਦੀ ਪੁਲਿਸ ਵਾਲਾਂ ਨਾਲ ਕੋਈ ਜਾਣ ਪਛਾਣ ਸੀ ਜਾਂ ਕਿਵੇਂ ਇਸ ਤਰੀਕੇ ਨਾਲ ਤੁਸੀਂ ਦੇਖੋ ਆ ਨੌ ਉਹਦਾ ਆ ਉਂਗਲ ਦਾ ਨੌ ਖਿੱਚਿਆ ਗਿਆ ਜਿਵੇਂ ਨਾ ਜਮੂਰਾ ਦੇ ਨਾਲ ਪਲਾਸਾਂ ਦੇ ਨਾਲ 80 90 ਦੇ ਦੌਰ ਦੇ ਵਿੱਚ ਐ ਨੌ ਖਿੱਚ ਦਿੰਦੇ ਸੀ ਐ ਨੌ ਖਿੱਚਤਾ ਦਾ ਵਿੱਚੋਂ ਆ ਨੌ ਘੜਤਾ ਆ ਸਾਰੇ ਉਹਦੇ ਲੀਲਪਾ ਦੇ ਕੋਟ ਕੋਟ ਕੇ ਲੱਤਾਂ ਦੇ ਪਿੱਛੇ ਪਿੱਛ ਤੇ ਉਹਦੇ ਮਾਰ ਮਾਰ ਡਾਂਗਾ ਸੋਟੇ ਲੀਲਪੈਦ ਰਾਤ ਨੂੰ ਸਾਰੀ ਰਾਤ ਠੰਡ ਦੇ ਵਿੱਚ ਉਹਨੂੰ ਬਿਠਾ ਕੇ ਰੱਖਿਆ ਸੋ ਭਰਾਵੋ ਮੇਰੀ ਬੇਨਤੀ ਹੈ ਹੱਥ ਬੰਨ ਕੇ ਪੰਜਾਬ ਦੇ ਲੋਕੋ ਇਹਨਾਂ ਮੁੱਦਿਆਂ ਦੇ ਇਕੱਠੇ ਹੋ ਜੋ ਆ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਟੜ ਦਾ ਕੱਲ ਬਿਆਨ ਆਇਆ ਤੁਸੀਂ ਸੁਣ ਲਿਆ ਹੋਣਾ ਉਹਨੇ ਇਹੀ ਗੱਲ ਕਹੀ ਆ ਵੀ ਸਾਨੂੰ ਮੈਨੂੰ ਉਸ ਵੇਲੇ ਅਸਰਾਂ ਨੇ ਆ ਕੇ ਕਿਹਾ ਸੀਗਾ ਵੀ ਬਲਾਸਟ ਕਰਾ ਦਿੰਨੇ ਆ ਤੁਮਾਕੇ ਕਰਾ ਦਿੰਨੇ ਆ ਤੇ ਉਦੋਂ ਬਾਅਦ ਦੇਖਿਓ ਸੋਨੂੰ ਵੋਟਾਂ ਕਿਵੇਂ ਪੈਂਦੀਆਂ ਵੋਟਾਂ ਫਿਰ ਅਸੀਂ ਪਵਾਉਣੀਆਂ ਨੇ ਉਹੀ ਮਾਹੌਲ ਅੱਜ ਪੰਜਾਬ 'ਚ ਫੇਰ ਸਿਰਜਿਆ ਜਾ ਰਿਹਾ ਉਹੀ ਤੁਮਾਕੇ ਕਦੇ ਰੇਲਵੇ ਦਿੱਲੀ ਤੇ ਧਮਾਕਾ ਹੋ ਗਿਆ ਕਦੇ ਕਿਤੇ ਕੋਈ ਗੱਲਬਾਤ ਬਾਪਰ ਗਈ ਕਰੇ ਥਾਣੇ 'ਚ ਕੁਝ ਬਾਪਰ ਗਿਆ ਕਦੇ ਕਤਲ ਹੋ ਰਹੇ ਨੇ ਲਗਾਤਾਰ ਪੰਜਾਬ ਦੇ ਅੰਦਰ ਇਹ ਸਾਰਾ ਉਹੀ 80 90 ਵਾਲਾ ਦੌਰ ਪੰਜਾਬ 'ਚ ਫੇਰ ਲਿਆਂਦਾ ਜਾ ਰਿਹਾ ਇਹਦੇ ਪਿੱਛੇ ਸਰਕਾਰਾਂ ਨੇ ਇਹਦੇ ਪਿੱਛੇ ਏਜੰਸੀਆਂ ਨੇ ਜਿਹੜੀਆਂ ਪੰਜਾਬ ਦੀ ਜਵਾਨੀ ਨੂੰ ਦੁਬਾਰਾ ਫੇਰ ਇਹਨਾਂ ਨੇ ਘਾਣ ਕਰਨਾ ਪੰਜਾਬ ਦੀ ਜਵਾਨੀ ਨੂੰ ਫੇਰ ਮਾਰਨਾ ਕੋਈ ਨਾ ਕੋਈ ਬਹਾਨੇ ਬਣਾ ਕੇ ਉਹੀ ਹੁਣ ਬਹਾਨੇ ਉਹੀ ਮਾਹੌਲ ਖੜਿਆ ਜਾ ਰਿਹਾ ਗੈਂਗਸਟਰਵਾਦ ਦਾ ਬਹਾਨਾ ਬਣਾ ਕੇ ਤੁਸੀਂ ਦੇਖੋ ਗੈਂਗਸਟਰਵਾਦ ਜਿਹੜੇ ਤਰੀਕੇ ਨਾਲ ਖਤਮ ਕਰਨ ਦੇ ਤੁਰੇ ਹੋਇਆ ਉਵੇਂ ਖਤਮ ਹੋ ਅਸੀਂ ਚਾਹੁੰਦੇ ਕੈਂਟਰਵਾਦ ਖਤਮ ਹੋਵੇ ਪੰਜਾਬ ਸ਼ਾਂਤੀ ਨਾਲ ਰਹੇ ਕਿਹੜੇ ਸਰਚ ਗੋਲੀ ਮਾਰ ਕੇ ਵਿਆਹ ਚਾਏ ਸਰਪੰਚ ਦੇ ਕਿਸੇ ਦੇ ਕੋਈ ਕੱਪੜੇ ਵਾਲਾ ਮਾਰਤਾ ਕੋਈ ਸੁਨਿਆਰਾ ਮਾਰਤਾ ਕੋਈ ਦੁਕਾਨ ਵਾਲਾ ਮਾਰਤਾ ਕੋਈ ਫਰੋਟੀ ਦਾ ਫੋਨ ਆ ਗਿਆ ਇਹ ਮਸਲੇ ਦੇ ਹੱਲ ਨਹੀਂ ਹੈਗੇ ਮਸਲੇ ਦੇ ਹੱਲ ਹੈਗੇ ਇਹਨਾਂ ਨੂੰ ਵੀ ਪਤਾ ਹੈ ਵੀ ਜਿਹੜੇ ਗੈਂਟਰ ਜੇਲ੍ਹਾਂ 'ਚ ਬੈਠੇ ਆ ਕਿਹੜੀਆਂ ਸਰਕਾਰਾਂ ਪ੍ਰੋਟੈਕਟ ਕਰ ਰਹੀਆਂ ਸਾਬਰਮਤੀ ਜੇਲ੍ਹ 'ਚ ਕੌਣ ਬੈਠਾ ਗੁਜਰਾਤ ਦੀ 'ਚ ਤੇ ਹਾਰਦ ਜੇਲ੍ਹ ਦੇ ਵਿੱਚ ਦਿੱਲੀ ਕੌਣ ਬੈਠਾ ਜਿਹਦੇ ਬਾਰੇ ਸੈਂਟਰ ਦਾ ਗ੍ਰਹਿ ਮੰਤ్రਾਲਾ ਭਾਜਪੀ ਦੀ ਸਰਕਾਰ ਹੈ ਲਿਖਦੀ ਹੈ ਇੰਨਾ ਬੰਦਿਆਂ ਨੂੰ ਤੁਸੀਂ ਕੋਈ ਵੀ ਸੂਬੇ ਦੀ ਪੁਲਿਸ ਕਿਸੇ ਪ੍ਰੋਟੈਕਸ਼ਨ ਬ੍ਰਾਂਡ ਤੇ ਲਾ ਜਾ ਕੇ ਕੁਛ ਕਿਸੇ ਨਹੀਂ ਕਰ ਸਕਦੀ ਤੇ ਇੱਥੇ ਇਹ ਕੀ ਕਰ ਰਹੇ ਆ ਡਰਾਮਾ ਕੋਈ 15 ਸਾਲ ਦਾ ਕੋਈ 20 ਸਾਲ ਦਾ ਕੋਈ 10 ਸਾਲ ਦਾ ਮੁਖਤਰਾ ਚ ਆ ਚੁੱਕਿਆ ਨੌਜਵਾਨ ਕੋਈ ਖੇਤੀ ਕਰ ਰਿਹਾ ਕੋਈ ਮਾੜਾ ਮੋਡਾ ਵਿਚਾਰਾ ਦਿਹਾੜੀ ਕਰਕੇ ਕੋਈ ਮਜ਼ਦੂਰ ਬੰਦਾ ਟਾਈਮ ਪਾਸ ਕਰਦਾ ਕੋਈ ਹੋਰ ਕਾਰੋਬਾਰ ਕਰ ਰਿਹਾ ਉਹਨਾਂ ਬੰਦਿਆਂ ਨੂੰ ਚੱਕ ਚੱਕ ਕੇ ਉਹਨਾਂ ਦੇ ਉੱਤੇ ਇਹ ਪਰਚੇ ਪਾ ਕੇ ਜੇਲਾ ਸਿਟੀ ਜਾ ਰਿਹਾ ਕਹਿੰਦੇ 2500 ਗੈਸਟਫੜ ਲਿਆ ਖਬਰ ਲੱਗੀ ਸੀ ਖਬਰਾਂ 'ਚ ਵੀ 2500 ਬੰਦਾ ਫੜ ਲਿਆ ਹੱਦ ਹੋ ਗਈ ਯਾਰ 4 ਸਾਲ 4.5 ਸਾਲ 2500 ਬੰਦਾ ਕਿੱਥੇ ਲੁਕਿਆ ਰਹੇ ਪਤਾ ਹੀ ਨਹੀਂ ਲੱਗਿਆ ਜੱਕਦਮ ਹੀ ਪੰਜਾਬ 'ਚ 2500 ਬੰਦਾ ਆ ਗਿਆ ਸੋ ਇਹ ਸਿਰਫ ਤੇ ਸਿਰਫ ਪੰਜਾਬ ਦੇ ਲੋਕੋ ਗਿਣਤੀ ਵਧਾ ਰਹੇ ਨੇ ਜਿਵੇਂ ਪਹਿਲਾਂ ਕਹਿੰਦੇ 50000 ਬੰਦਾ 60000 ਬੰਦਾ ਅਸੀਂ ਨਸ਼ੇ ਦਾ ਤਸਕਰ ਫੜ ਲਿਆ ਉਹਦੇ ਬੋਰਡ ਲਾਤੇ ਇੰਨੀਆਂ ਐਫ ਆਈ ਆਰਾਂ ਕਰਤੀਆਂ ਕੀ ਨਸ਼ਾ ਬੰਦ ਹੋ ਗਿਆ ਨਹੀਂ ਹੋਇਆ ਕਿਉਂਕਿ ਜੜ ਨਹੀਂ ਫੜਦੇ ਇਹਨਾਂ ਤੋਂ ਹਾਲੇ ਤੱਕ ਏ.ਆਈ.ਜੀ ਰਾਜੇਸ਼ ਸਿੰਘ ਹੁੰਦਲ ਨਹੀਂ ਫੜਾਇਆ ਗਿਆ ਏ.ਆਈ.ਜੀ ਪੰਜਾਬ ਦਾ ਪੁਲਿਸ ਦਾ ਇਹਨਾਂ ਦੇ ਥਾਣਿਆਂ ਦੇ ਡੀ.ਐਸ.ਪੀ.ਆਂ ਦੇ ਦਫ਼ਤਰਾਂ ਦੇ ਵਿੱਚ ਗੈਂਟਰਾਂ ਦੀਆਂ ਇੰਟਰਵਿਊਆਂ ਹੋ ਜਾਂਦੀਆਂ ਨੇ ਉਹਦਾ ਕੀ ਬਣਿਆ ਭਾਈ ਕੱਖ ਨਹੀਂ ਹੋਣਾ ਸੋ ਇਹਨਾਂ ਨੇ ਜਿਵੇਂ ਉਹ ਆਪਣਾ ਇੱਕ ਭਾਈ ਸਾਹਿਬ ਬੋਲ ਵੀ ਰਹੇ ਨੇ ਸ਼ਾਇਦ ਤਰਨਤਾਰਨ ਤੋਂ ਨੇ ਉਹ ਉਹ ਕਹਿ ਵੀ ਰਹੇ ਆ ਵੀ 1 ਲੱਖ ਮੁੰਡਾ ਮਾਰਨਾ ਪੰਜਾਬ ਦਾ 1 ਲੱਖ ਮੁੰਡਾ ਉਹ ਕਹਿ ਰਹੇ ਆ ਤੱਥਾਂ ਸਵੇਤ ਸਮੂਤਾ ਸਵੇਤ ਉਹ ਆਪਣੀ ਗੱਲ ਰੱਖ ਰਿਹਾ ਵੀ 1 ਲੱਖ ਮੁੰਡੇ ਦਾ ਕਤਲ ਕਰਨਾ ਹੈ ਫਿਰ ਆ ਕੋਈ ਨਾ ਕੋਈ ਬਹਾਨਾ ਦਾ ਘੜਨਾ ਹੀ ਪਊਗਾ ਬਹਾਨੇ ਬਣਾ ਮੁੰਡੇ ਨਹੀਂ ਮਾਰੇ ਜਾਣੇ ਤੇ ਉਧਰੋਂ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਅਸੀਂ ਇਨਾਮ ਦੇਵਾਂਗੇ ਪੁਲਿਸ ਨੂੰ ਲੱਖਾਂ ਰੁਪਇਆ ਕਰੋੜਾਂ ਰੁਪਇਆ ਇਨਾਮ ਦੇਵਾਂਗੇ ਸੋ ਮੇਰੀ ਬੇਨਤੀ ਆ ਤੁਹਾਨੂੰ ਇਹਨਾ ਸੋਚੋ ਵੀ ਸਾਨੂੰ ਕੀ ਆ ਅਸੀਂ ਕੀ ਲੈਣਾ ਅਸੀਂ ਤਾਂ ਘਰੇ ਬੈਠੇ ਆ ਇੱਕ ਘਰਾਂ ਚ ਬੈਠਿਆਂ ਦਾ ਆਹ ਵਿਚਾਰਾ ਕੀ ਕਰਦਾ ਸੀ ਘਰੇ ਹੀ ਬੈਠਾ ਸੀ ਇੱਕ ਟੈਕਸੀ ਚ ਲਾ ਕੇ ਨੌਜਵਾਨ ਵਿਚਾਰਾ ਆਪਣਾ ਟਾਈਮ ਪਾਸ ਕਰ ਰਿਹਾ ਸੀ ਆਪਣਾ ਰੋਜ਼ਗਾਰ ਤੋਰ ਰਿਹਾ ਸੀ ਆਪਣੀ ਰੋਜੀ ਰੋਟੀ ਕਮਾ ਰਿਹਾ ਸੀ ਇਹਦੇ ਨਾਲ ਕੀ ਵਾਪਰਿਆ ਕੋਈ ਹੋਊਗੀ ਇਹਦੀ ਸੁਣਵਾਈ ਇਹੋ ਜਿਹੇ ਮੁੱਦਿਆਂ ਦੇ ਉੱਤੇ ਸਾਡੀਆਂ ਹਿਊਮਨ ਰਾਈਟ ਕਿੱਥੇ ਨੇ ਭਾਈ ਮਨੁੱਖੀ ਅਧਿਕਾਰ ਕਮਿਸ਼ਨ ਕਿੱਥੇ ਆ ਸਾਡੀਆਂ ਹਾਈ ਕੋਰਟਾਂ ਸਾਡੀਆਂ ਸੁਪਰੀਮ ਕੋਰਟਾਂ ਸੋ ਮੋਟਾ ਨੋਟਿਸ ਕਿਉਂ ਨਹੀਂ ਲੈ ਰਹੀਆਂ ਗੈਟਰ ਬਾਹਰ ਬੈਠੇ ਆ ਜਾਂ ਗੇਲਾਂ ਚ ਬੈਠੇ ਆ ਉਥੋਂ ਬੰਦੇ ਹਰ ਕਰਦੇ ਆ ਤੇ ਇੱਥੇ ਬੰਦਿਆਂ ਦਾ ਕਤਲ ਕਰਾ ਰਹੇ ਆ ਆਪ ਭਾਂਸਿਓ ਕਹਿੰਦਾ ਇਹ 골ਡੀ ਬਰਾਡ ਫੜ ਲਿਆ ਪੰਜਾਬ ਲੈ ਕੇ ਆ ਰਹੇ ਆ ਆ ਗਿਆ 골ਡੀ ਬਰਾਡ ਉਹਨਾਂ ਦਾ ਕੱਲ ਫੇਰ ਜ਼ਿੰਮੇਵਾਰੀ ਲੈ ਲਈ ਉਹਨਾਂ ਨੇ ਚੈੱਕ ਲਈ ਇੱਕ ਬੰਦਾ ਇੱਥੇ ਮਾਰਤਾ ਮਹਾਲੀ ਕੋਲੇ ਐਸਐਸਪੀ ਦਫ਼ਤਰ ਦੇ ਅੱਗੇ ਬੰਦਾ ਮਾਰਤਾ ਸੋ ਇਹ ਜੜ ਨਹੀਂ ਇਹਨਾਂ ਨੇ ਫੜਨੀ ਪਤਾ ਇਹਨਾਂ ਨੂੰ ਵੀ ਆ ਇਹਨਾਂ ਨੇ ਆਮ ਲੋਕਾਂ ਦੇ ਵਿਚਾਰਾਂ ਤੇ ਛੱਦਰ ਕਰਨ ਦਾ ਦਹਿਸ ਦਾ ਮਾਹੌਲ ਬਣਾਉਣਾ ਸੋ ਮੈਂ ਅਪੀਲ ਕਰਦਾ ਅਸੀਂ ਪਹੁੰਚ ਰਹੇ ਹਾਂ ਵੀ ਅਸੀਂ ਇਸ ਨੌਜਵਾਨ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਸਾਡਾ ਫਰਜ਼ ਬਣਦਾ ਖੜਗੇ ਯਾਰ ਆਹਨਾਂ ਜਿਹਨੂੰ ਮਰਜ਼ੀ ਕਰ ਨੂੰ ਚਾਕੇ ਕੁੱਟ ਦੇਣਗੇ ਜਾਂ ਮਾਰ ਕੇ ਖਪਾ ਦੇਣਗੇ ਕੋਈ ਨਹਿਰ ਚ ਰੋੜ ਦੇਣਗੇ ਡਰੇਂਜ ਰੋੜ ਦੇਣਗੇ ਅੱਗੇ ਜੀ ਰੋੜੇ ਨਹੀਂ ਅੱਗੇ ਵੀ ਇਹ ਕੁਝ ਹੁੰਦਾ ਰਿਹਾ ਪਰ ਅੱਗੇ ਆਏ ਆ ਅੱਗੇ ਕੋਈ ਸੋਸ਼ਲ ਮੀਡੀਆ ਵਾਲਾ ਜ਼ਮਾਨਾ ਨਹੀਂ ਸੀਗਾ ਲੋਕਾਂ ਦੇ ਸਾਹਮਣੇ ਨਹੀਂ ਗੱਲਾਂ ਆਈਆਂ ਉਹ ਹੁਣ ਆ ਰਹੀਆਂ ਵੀ ਕਿੰਨੇ ਮੁੰਡੇ ਹਜ਼ਾਰਾਂ ਲੱਖਾਂ ਮੁੰਡੇ ਐ ਖਪਾਤੇ ਉਦੋਂ ਹੁਣ ਕੰਮ ਉਹੀ ਫੇਰ ਚੱਲ ਪਿਆ ਸੋਸ ਕਰਕੇ ਤੁਹਾਨੂੰ ਅਪੀਲ ਆ ਯਾਰ ਇਹਨਾਂ ਮੋਜਾਂ ਦੇ ਖਿਲਾਫ ਮੇਰਾ ਵੀਰੇ ਇਹਨੂੰ ਤੁਸੀਂ ਇਹਨੂੰ ਸੈਲੀਬ੍ਰੇਟ ਨਾ ਕਰੋ ਇਹਨਾਂ ਚੀਜ਼ਾਂ ਨੂੰ ਥੱਲੇ ਇਹ ਨਾ ਲਿਖੋ ਪੁਲਿਸ ਨੇ ਕੋਈ ਬੰਦਾ ਮਾਰਤਾ ਸ਼ਾਬਾਸ਼ੇ ਚੱਕ ਦਿਓ ਫੱਟੇ ਇਹ ਅੱਲਾ ਸ਼ੇਰਾਂ ਤੁਹਾਡੇ ਲਈ ਬਹੁਤ ਖਤਰਨਾਕ ਸਾਫਤ ਹੋਣੀਆਂ ਨੇ ਜਿਹੜੀਆਂ ਸ਼ਾਬਾਸ਼ ਤੁਸੀਂ ਅੱਜ ਦੇ ਰਹੇ ਆ ਪਿੱਠ ਸਾਫ ਪੜ ਰਹੀਆਂ ਦੀ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਬੰਦਾ ਮਾਰ ਰਹੀ ਹੈ ਇਹ ਸਰਕਾਰ ਦੀ ਪਿੱਠ ਨਾ ਥਾਪੋ ਇਹਨਾਂ ਗੱਲਾਂ ਦੇ ਉੱਤੇ ਤੇ ਨਹੀਂ ਇਹਦੇ ਨਤੀਜੇ ਤੁਹਾਨੂੰ ਭੁਗਤਨੇ ਪੈਣੇ ਮੇਰੀ ਗੱਲ ਯਾਦ ਰੱਖਿਓ ਜੇ ਸਾਡੇ ਕੋਲੇ ਅਦਾਲਤਾਂ ਬਣੀਆਂ ਨੇ ਸਾਡੇ ਕੋਲੇ ਜੱਜ ਬੈਠੇ ਆ ਸਾਡੇ ਕੋਲ ਕਾਨੂੰਨ ਆ ਵਕੀਲ ਆ ਫਿਰ ਪੁਲਿਸ ਨੂੰ ਕੌਣ ਇਹ ਹੱਕ ਦੇ ਰਿਹਾ ਵੀ ਤੁਸੀਂ ਜਿਹੜੇ ਮਰਜ਼ੀ ਗੋਲੀ ਤੁਸੀਂ ਮਾਰ ਦਿਓ ਬਾਈ ਝੂਠੇ ਮੁਕਾਬਲੇ ਬਣਾਈ ਜਾਓ ਕਾਨੂੰਨ ਬਣਿਆ ਤੁਸੀਂ ਕਾਨੂੰਨ ਮੁਤਾਬਕ ਚਾਹੇ ਕਿਸੇ ਬੰਦੇ ਨੂੰ ਫਾਂਸੀ ਦਿਵਾ ਦਿਓ ਕਿ ਟੈਰੇ ਤੇ ਖੜਾ ਕਰੋ ਉਸ ਕੇਸ ਨੂੰ ਅੰਜਾਮ ਤੱਕ ਲਿਜਾਓ ਇਹ ਇਹ ਪੁਲਿਸ ਦਾ ਕੰਮ ਹੁੰਦਾ ਹੈ ਪੁਲਿਸ ਦਾ ਕੰਮ ਹੈ ਕਿ ਕਿਸੇ ਕ੍ਰਿਮੀਨਲ ਨੂੰ ਫੜਨਾ ਨਾ ਕਿਸੇ ਦੇ ਮਰਜ਼ੀ ਗੋਲੀ ਮਾਰ ਦੇਣੀ ਸੋ ਇਸ ਲਈ ਇਹ ਬਹੁਤ ਘਾਣ ਹੋ ਰਿਹਾ ਪੰਜਾਬ ਦੇ ਲੋਕੋ ਤੁਹਾਨੂੰ ਸਮੇਂ-ਸਮੇਂ ਤੇ ਬਹੁਤ ਬੰਦੇ ਸचेਤ ਕਰ ਰਹੇ ਆ ਜਗਾ ਰਹੇ ਆ ਵੀ ਜਾਗੋ ਯਾਰ ਜਾਗੋ ਆਹ ਸਾਡੇ ਸਾਹਮਣੇ ਜਿਹੜੀ ਘਟਨਾ ਵਾਪਰੀ ਆ ਸੋ ਚੱਲੇ ਆ ਲੁਧਿਆਣੇ ਪਤਾ ਕਰਦੇ ਆ ਵੀ ਕੀ ਘਟਨਾ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਫੇਰ ਦੱਸਾਂਗੇ ਕਿ ਸਾਨੂੰ ਇਸ ਨੌਜਵਾਨ ਨਾਲ ਖੜਨਾ ਚਾਹੀਦਾ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ